ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਜੀ ਕਰਦਾ ਉਹੀ ਚੱਕ ਕੇ ਪੋਸਟਾਂ ਪਾ ਦਿੰਦਾ। ਤੁਹਾਡੇ ਮੁਤਾਬਕ ਪੱਚੀ ਸੌ ਬੰਦਾ ਉੱਥੇ ਪਹੁੰਚ ਗਿਆ,
ਹੂੰ
ਪੱਚੀ ਸੌ, ਚਲੋ ਇਹ ਅੰਕੜਾ ਨਹੀਂ, ਮਤਲਬ ਹਜ਼ਾਰਾਂ 'ਚ ਬੱਚੇ ਪਹੁੰਚ ਗਏ ਉੱਥੇ। ਭਾਈ ਸਾਹਿਬ, ਦੇਸ਼ ਦੀ ਏਕਤਾ ਤੇ ਅਖੰਡਤਾ, ਜਦੋਂ ਭਗਵੰਤ ਮਾਨ ਦੀ, ਮੈਂ ਇਸ ਗੱਲ ਦੀ ਬਹੁਤ ਸ਼ਲਾਘਾ ਕਰਦਾ ਹਾਂ ਸਾਡੇ ਮੁੱਖ ਮੰਤਰੀ ਦੀ, ਉਹਨਾਂ ਨੇ ਜਿਹੜੇ ਅਗਨੀਵੀਰ ਸ਼ਹੀਦ ਹੋਏ ਉਹਨਾਂ ਦੇ ਨਾਲ ਬਿਲਕੁਲ ਦਰਾਇਤ ਨਹੀਂ ਕੀਤੀ।
ਨੌਕਰੀ ਹਰ ਕੋਈ ਚਾਹੁੰਦਾ ਹੈ, ਨੌਕਰੀ ਨੌਜਵਾਨ ਕਹਿੰਦੇ ਨੇ ਵੀ ਸਾਨੂੰ ਜਲਦੀ ਮਿਲੇ, ਖਾਸ ਕਰ ਫੌਜ ਦੇ ਵਿੱਚ। ਤੇ ਫੌਜ ਦੀ ਨੌਕਰੀ ਵਾਸਤੇ ਪਿੱਛੇ ਜੇ ਜਿਹੜੀਆਂ ਤਬਦੀਲੀਆਂ ਕੀਤੀਆਂ ਗਈਆਂ ਉਹ ਵੀ ਨੌਜਵਾਨਾਂ ਵਾਸਤੇ ਥੋੜ੍ਹੀਆਂ ਜਿਹੀਆਂ ਅਜੀਬ ਸੀਗੀਆਂ, ਪਰ ਫਿਰ ਵੀ ਉਤਸ਼ਾਹ ਨਹੀਂ ਘਟਿਆ। ਅਗਨੀਵੀਰ ਯੋਜਨਾ ਦੇ ਤਹਿਤ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਅਪਲਾਈ ਕੀਤਾ, ਭਰਤੀ ਵੀ ਹੋਏ ਤੇ ਅੱਗੇ ਦੇਸ਼ ਦੀ ਸੇਵਾ ਲਈ ਉਹਨਾਂ ਨੇ ਜਾਨਾਂ ਵੀ ਦਿੱਤੀਆਂ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਦੇ ਸਨਮਾਨ ਨੂੰ ਲੈ ਕੇ ਕਾਫੀ ਸਵਾਲ ਖੜ੍ਹੇ ਹੋਏ ਸੀਗੇ, ਪਰ ਪੰਜਾਬ ਸਰਕਾਰ ਨੇ ਹਮੇਸ਼ਾ ਅਗਨੀਵੀਰਾਂ ਨੂੰ ਜੋ ਗ੍ਰਾਂਟ ਦੇਣ ਦਾ ਐਲਾਨ ਕੀਤਾ ਸੀ ਉਹ ਜ਼ਰੂਰ ਦਿੱਤੀ ਵੀ ਆ। ਖੁਦ ਮੁੱਖ ਮੰਤਰੀ ਭਗਵੰਤ ਮਾਨ ਘਰਾਂ 'ਚ ਪਹੁੰਚਦੇ ਦੇਖੇ ਗਏ ਸੀਗੇ। ਤੇ ਹੁਣ ਵੀ ਜਿੱਥੇ ਇੱਕ ਪਾਸੇ ਯੁੱਧ ਦੇ ਬੱਦਲ ਆ ਗਏ ਸੀਗੇ, ਉੱਥੇ ਜੰਗਬੰਦੀ ਵੀ ਹੋ ਚੁੱਕੀ ਹੈ, ਪਰ ਇਸ ਦੇ ਦੌਰਾਨ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਆਉਂਦੀ ਹੈ ਜਿਹਦੇ ਵਿੱਚ ਲਿਖਿਆ ਜਾਂਦਾ ਹੈ ਕਿ ਜਲਦ ਤੋਂ ਜਲਦ ਫਿਰੋਜ਼ਪੁਰ ਸਾਰਾਗੜ੍ਹੀ ਗੁਰਦੁਆਰੇ ਦੇ ਕੋਲ ਪਹੁੰਚੋ, ਆਧਾਰ ਕਾਰਡ ਲੈ ਕੇ ਪਹੁੰਚੋ ਤਾਂ ਜੋ ਤੁਹਾਨੂੰ ਫੌਜ ਦੇ ਵਿੱਚ ਭਰਤੀ ਕੀਤਾ ਜਾ ਸਕੇ। ਵੱਡੀ ਗਿਣਤੀ ਦੇ ਵਿੱਚ ਹਿਮਾਚਲ, ਹਰਿਆਣਾ, ਪੰਜਾਬ ਦੇ ਨੌਜਵਾਨ ਪੱਚੀ ਸੌ ਦੇ ਕਰੀਬ ਦੱਸੇ ਜਾਂਦੇ ਨੇ ਜਿਹੜੇ ਬਾਰਾਂ ਤਰੀਕ ਨੂੰ ਪਹੁੰਚ ਗਏ ਸਾਰਾਗੜ੍ਹੀ ਗੁਰਦੁਆਰਾ ਕੈਂਟ ਦੇ ਵਿੱਚ ਆ। ਉੱਥੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਵੀ ਇਹ ਕੀ ਮਾਮਲਾ ਹੈ, ਪੁਲਿਸ ਨੇ ਭੀੜ ਨੂੰ ਦੇਖ ਕੇ ਜਦੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਵੀ ਭਾਈ ਆਹ ਪੋਸਟ ਸਾਨੂੰ ਆਈ ਸੀਗੀ, ਇਹਦੇ ਹਿਸਾਬ ਦੇ ਨਾਲ ਅਸੀਂ ਭਰਤੀ ਹੋਣ ਲਈ ਆ ਗਏ ਹਾਂ। ਇੱਕ ਤਾਂ ਕੈਂਟ ਦਾ ਜ਼ਿਕਰ ਹੋਵੇ, ਦੂਜਾ ਜੰਗ ਦੇ ਮਾਹੌਲ ਦੇ ਦੌਰਾਨ ਲੱਗਦਾ ਹੈ ਕਿ ਸ਼ਾਇਦ ਪੋਸਟ ਸੱਚੀ ਹੋਵੇ, ਪਰ ਹੁਣ ਇਹ ਝੂਠੀ ਨਿਕਲੀ, ਅਜਿਹੀ ਕੋਈ ਗੱਲ ਹੀ ਨਹੀਂ ਸੀਗੀ। ਤੇ ਪੁਲਿਸ ਦੇ ਜਿਹੜੇ ਅਧਿਕਾਰੀ ਨੇ, ਐਸਐਸਪੀ ਉੱਥੇ ਭੁਪਿੰਦਰ ਸਿੰਘ ਨੇ, ਉਹ ਪਹੁੰਚੇ, ਕਹਿੰਦੇ ਜੀ ਅਸੀਂ ਸਥਿਤੀ ਨੂੰ ਕਾਬੂ ਦੇ ਵਿੱਚ ਕੀਤਾ, ਉਹਨਾਂ ਨੂੰ ਨੌਜਵਾਨਾਂ ਨੂੰ ਸਮਝਾ ਬੁਝਾ ਕੇ ਵਾਪਸ ਭੇਜਿਆ ਤੇ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਪੋਸਟ ਕਿਹਨੇ ਪਾਈ, ਕਿਹਨੇ ਅੱਗੇ ਵਾਇਰਲ ਕੀਤੀ, ਕਿਹਨੇ ਇਸ ਤਰ੍ਹਾਂ ਦਾ ਹੜਕੰਪ ਮਚਾਇਆ। ਜੇ ਉੱਥੇ ਜ਼ਿਆਦਾ ਭੀੜ ਹੋ ਜਾਂਦੀ, ਇੱਕ ਤਾਂ ਹੈ ਬਾਰਡਰ ਏਰੀਆ, ਤਾਂ ਕੁਝ ਵੀ ਹੋ ਸਕਦਾ ਸੀ।
ਭੁਪਿੰਦਰ ਸਿੰਘ ਸਿੱਧੂ ਬਹੁਤ ਹੀ ਇਮਾਨਦਾਰ ਛਵੀ ਵਾਲੇ ਅਧਿਕਾਰੀ ਨੇ, ਆਪਣੇ ਜ਼ਿਲ੍ਹੇ 'ਚ ਵੀ ਉਹ ਕਈ ਅਹੁਦਿਆਂ ਤੇ ਰਹਿ ਕੇ ਗਏ ਨੇ।
ਹੂੰ ਹੂੰ
ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਜੀ ਕਰਦਾ ਉਹੀ ਚੱਕ ਕੇ ਪੋਸਟਾਂ ਪਾ ਦਿੰਦਾ। ਇਹਦਾ ਧਰਮਿੰਦਰ ਸਿੰਘ ਕੋਈ ਨਾ ਕੋਈ ਗੈਰ ਆਪਣਾ ਸਿਸਟਮ ਹੋਣਾ ਚਾਹੀਦਾ, ਇਹਨਾਂ ਦੇ ਵੀ ਕੋਈ ਨਿਯਮ ਬਣਨੇ ਚਾਹੀਦੇ ਆ।
ਹੂੰ
ਉਹ ਨਿਯਮਾਂ ਦੇ ਤਹਿਤ ਬੰਦਾ ਮੋਟਰ ਤੇ ਬੈਠਾ, ਉੱਥੋਂ ਬੈਠ ਕੇ ਚੈਨਲ ਬਣਾ ਦਿੰਦਾ।
ਹੂੰ
ਜਦੋਂ ਉਹ ਸਾਰੀ ਚੀਜ਼ ਅੱਗ ਵਾਂਗੂ ਫੈਲ ਜਾਂਦੀ ਹੈ ਦੁਨੀਆ ਦੇ ਵਿੱਚ, ਫੇਰ ਜਾ ਕੇ ਕਿਤੇ ਪਤਾ ਲੱਗਦਾ। ਜਦੋਂ ਨੂੰ ਅਧਿਕਾਰੀਆਂ ਨੇ ਦੱਸਣਾ ਕਿ ਇਹ ਤਾਂ ਸਹੀ ਨਹੀਂ। ਹੁਣ ਤੁਸੀਂ ਇਹਨੂੰ ਐਂ ਸਮਝੋ ਵੀ ਇਹ ਗੱਲ ਕੀ ਹੋਈ। ਤੁਹਾਡੇ ਮੁਤਾਬਕ ਪੱਚੀ ਸੌ ਬੰਦਾ ਉੱਥੇ ਪਹੁੰਚ ਗਿਆ।
ਹੂੰ
ਪੱਚੀ ਸੌ, ਚਲੋ ਇਹ ਅੰਕੜਾ ਨਹੀਂ, ਮਤਲਬ ਹਜ਼ਾਰਾਂ 'ਚ ਬੱਚੇ ਪਹੁੰਚ ਗਏ ਉੱਥੇ।
ਹੂੰ
ਕੌਣ ਜ਼ਿੰਮੇਵਾਰ ਹੈ ਜੀ? ਤੁਸੀਂ ਕਿਹਾ ਹਿਮਾਚਲ ਤੋਂ ਆਏ, ਇਹਦਾ ਮਤਲਬ ਹਜ਼ਾਰ ਹਜ਼ਾਰ ਰੁਪਈਆ ਤਾਂ ਕਿਰਾਏ ਦੇ ਹੀ ਖਰਚ ਤਾਂ ਹੋਣਾ। ਉਹ ਬੱਚੇ ਉੱਥੇ ਆਏ। ਇਹਦੇ ਤੇ ਸਾਡੇ ਪ੍ਰਧਾਨ ਮੰਤਰੀ ਨੂੰ ਦੇਖਣਾ ਚਾਹੀਦਾ। ਜਿਹੜਾ ਮਾੜਾ ਮੋਟਾ ਚੱਜ ਦਾ ਰੁਜ਼ਗਾਰ ਮਿਲਦਾ ਸੀ, ਤੁਸੀਂ ਉਹ ਬਣਾਤੇ ਅਗਨੀਵੀਰ।
ਹੂੰ
ਭਾਈ ਸਾਹਿਬ, ਦੇਸ਼ ਦੀ ਏਕਤਾ ਤੇ ਅਖੰਡਤਾ, ਜਦੋਂ ਭਗਵੰਤ ਮਾਨ ਦੀ ਮੈਂ ਇਸ ਗੱਲ ਦੀ ਬਹੁਤ ਸ਼ਲਾਘਾ ਕਰਦਾ ਹਾਂ, ਸਾਡੇ ਮੁੱਖ ਮੰਤਰੀ ਦੀ, ਉਹਨਾਂ ਨੇ ਜਿਹੜੇ ਅਗਨੀਵੀਰ ਸ਼ਹੀਦ ਹੋਏ ਉਹਨਾਂ ਦੇ ਨਾਲ ਬਿਲਕੁਲ ਦਰਾਇਤ ਨਹੀਂ ਕੀਤੀ। ਜੇ ਦੂਜੇ ਫੌਜੀ ਭਰਾਵਾਂ ਨੂੰ ਕਰੋੜ ਰੁਪਈਆ ਮਿਲਦਾ ਸੀ, ਇਹਨਾਂ ਨੂੰ ਵੀ ਕਰੋੜ ਰੁਪਈਆ ਹੀ ਦਿੱਤਾ। ਇਹ ਪੰਜਾਬ ਦੇ ਮੁੱਖ ਮੰਤਰੀ ਦੀ ਸ਼ਲਾਘਾ ਇਸ ਗੱਲ ਦੇ ਵਿੱਚ, ਉਹਨਾਂ ਨੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਰੱਖਿਆ। ਸੋ ਮੈਂ ਅਗਲੀ ਗੱਲ ਕਰਾਂ। ਅਗਲੀ ਗੱਲ ਇਹ ਹੈ ਕਿ ਇਹਦਾ ਭੁਪਿੰਦਰ ਸਿੰਘ ਸਿੱਧੂ ਬੜੇ ਜਾਂਬਾਜ਼ ਅਫਸਰ ਨੇ, ਉਹ ਇਹਦੀ ਜਾਂਚ ਕਰਕੇ ਪਤਾ ਕਰਨਗੇ ਵੀ ਕਿਹਨੇ ਪਾਈ ਹੈ। ਉਹਦੇ ਤੇ ਫਿਰ ਕਾਰਵਾਈ ਐਡੀ ਕੁ ਸਖਤ ਕਰ ਦਿਓ ਤੇ ਕੋਈ ਹੋਰ ਇਸ ਤਰ੍ਹਾਂ ਦਾ ਨੌਜਵਾਨਤਾ ਦਾ ਮਜ਼ਾਕ ਉਠਾਉਣ ਦੀ ਜੁਰਤ ਨਾ ਕਰ ਸਕੇ। ਇਹ ਗੱਲ ਮੈਂ ਆਪਣੇ ਤੌਰ ਤੇ, ਔਰ ਉਮੀਦ ਹੈ ਪਤਾ ਚੱਲ ਜੇਗਾ ਕਿਹੜੀ ਇਹ ਸਾਈਬਰ ਕ੍ਰਾਈਮ ਹੈ। ਚਲੋ ਜਿਵੇਂ ਹੁਣ ਤੁਸੀਂ ਦੱਸ ਰਹੇ ਹੋ, ਇੱਥੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਹੋਰ ਨੌਜਵਾਨਾਂ ਦੇ ਨਾਲ ਖਿਲਵਾੜ ਨਾ ਹੋ ਸਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।